arvindkejriwal ਦੇ ਅਸਤੀਫੇ ਨੂੰ ਲੈ ਕੇ ਇੱਕ ਦੋ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਤੇ ਉਹਨਾਂ ਗੱਲਾਂ ਦੇ ਵਿੱਚ ਖਾਸ ਕਰਕੇ ਹੁਣ ਸਵਾਲ ਖੜੇ ਹੋਣ ਲੱਗ ਗਏ ਨੇ ਕਿ ਕੀ ਸਰਕਾਰ ਟੁੱਟਣ ਵਾਲੀ ਹੈ, ਦਿੱਲੀ ਸਰਕਾਰ ਕੀ ਹੁਣ ਖੇਰੂ ਖੇਰੂ ਹੋਣ ਵਾਲੀ ਹੈ। ਇੱਥੋਂ ਤੱਕ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਕੀ aamaadmiparty ਦਾ ਜਿਹੜਾ ਝਾੜੂ ਸੀ ਉਹ ਹੁਣ ਤੀਲਾ ਤੀਲਾ ਹੋਣ ਜਾ ਰਿਹਾ। ਖੈਰ, ਇਹਦਾ ਜਵਾਬ ਹਾਸਲ ਹੋਣਾ ਬਹੁਤ ਜ਼ਰੂਰੀ। ਦਰਅਸਲ arvindkejriwal ਜਿਹੜੇ ਨੇ ਉਹਨਾਂ ਨੇ ਅਸਤੀਫਾ ਦੇਣ ਦੀ ਗੱਲ ਕਰ ਦਿੱਤੀ ਸੀ, ਦੋ ਦਿਨ ਦੇ ਅੰਦਰ ਅੰਦਰ ਅਸਤੀਫਾ ਦੇਣ ਦੀ ਗੱਲ ਉਹਨਾਂ ਨੇ ਕੀਤੀ ਸੀ ਔਰ ਇਹ ਮਾਮਲਾ ਹਰਿਆਣੇ ਵਿੱਚ ਇੱਕ ਸੰਬੋਧਨ ਦੌਰਾਨ ਸਾਹਮਣੇ ਆਇਆ, ਜਿਸ ਤੋਂ ਬਾਅਦ ਹੁਣ ਸਵਾਲ ਖੜੇ ਹੋ ਰਹੇ ਨੇ ਕਿ ਕੀ ਅਸੈਂਬਲੀ ਵੀ ਭੰਗ ਹੋਵੇਗੀ, ਕੀ arvindkejriwal ਦੇ ਅਸਤੀਫੇ ਦੇ ਨਾਲ ਅਸੈਂਬਲੀ ਵੀ ਭੰਗ ਕੀਤੀ ਜਾਵੇਗੀ। ਪਰ ਇਸ ਮਾਮਲੇ ਨੂੰ ਲੈ ਕੇ ਫੌਰੀ ਤੌਰ ਦੇ ਉੱਤੇ ਇਹ ਕਹਿ ਦਿੱਤਾ ਗਿਆ ਸੀ ਕਿ ਅਸਤੀਫੇ ਤੋਂ ਬਾਅਦ ਇੱਕ ਇਕੱਤਰਤਾ ਸੱਦ ਕੇ ਤੇ ਇੱਕ ਨਵਾਂ ਚਿਹਰਾ ਸੀਐਮ ਦੀ ਕੁਰਸੀ ਦੇ ਉੱਤੇ ਬਿਠਾਇਆ ਜਾਵੇਗਾ। ਪਰ ਹੁਣ ਇਹ ਚਿਹਰਾ ਕੌਣ ਹੋਵੇਗਾ, ਸਵਾਲ ਇਹ ਖੜਦੇ ਪਏ ਨੇ। ਕੋਈ ਗੱਲ ਕਰ ਰਿਹਾ ਹੈ ਕਿ manishsisodia ਡਿਪਟੀ ਸੀਐਮ ਸੀ, ਤਾਂ ਕੀ manishsisodia ਇਸ ਕੁਰਸੀ ਦੇ ਉੱਤੇ ਬੈਠਣਗੇ, ਸੀਐਮ ਦੀ ਕੁਰਸੀ ਸਾਂਭਣਗੇ? ਦਿੱਲੀ ਦੇ ਸੀਐਮ ਵਜੋਂ ਕੀ manishsisodia ਨੂੰ ਐਲਾਨਿਆ ਜਾਵੇਗਾ ਜਾਂ ਫਿਰ ਕੋਈ ਹੋਰ ਹੋਵੇਗਾ? ਹਾਲਾਂਕਿ manishsisodia ਨੂੰ ਲੈ ਕੇ ਵੀ ਚਰਚੇ ਬਣੇ ਹੋਏ ਨੇ ਕਿ ਹੋ ਸਕਦਾ ਕਿ manishsisodia ਨਾ ਹੋਣ, manishsisodia ਇਸ ਕੁਰਸੀ ਦੇ ਉੱਤੇ ਨਾ ਬੈਠਣ। ਪਰ ਦੂਜੇ ਪਾਸੇ ਹੁਣ ਸਵਾਲ ਇਹ ਵੀ ਹੈ ਕਿ arvindkejriwal ਦੇ ਧਰਮ ਪਤਨੀ ਯਾਨੀ ਕਿ ਸੁਨੀਤਾ ਕੇਜਰੀਵਾਲ ਵੀ ਸਿਆਸਤ ਦੇ ਵਿੱਚ ਪੈਰ ਧਰ ਚੁੱਕੇ ਨੇ। ਜਾਣੇ ਅਣਜਾਣੇ ਵਿੱਚ ਕਹਿ ਦਈਏ, ਲੋੜ ਪਈ ਸੀ ਤਾਂ ਕਹਿ ਦਈਏ, ਪਰ ਤਾਂ ਵੀ ਸੀਐਮ arvindkejriwal ਦੇ ਧਰਮ ਪਤਨੀ ਸੁਨੀਤਾ ਕੇਜਰੀਵਾਲ ਵੀ ਸਿਆਸਤ ਵਿੱਚ ਪੈਰ ਧਰ ਚੁੱਕੇ ਨੇ। ਤਾਂ ਸਵਾਲ ਇਹ ਵੀ ਖੜਦਾ ਕਿ ਕੀ ਸੁਨੀਤਾ ਕੇਜਰੀਵਾਲ ਹੁਣ arvindkejriwal ਦੀ ਕੁਰਸੀ ਸਾਂਭਣਗੇ? ਦੱਸ ਦਈਏ ਕਿ ਸੂਤਰ ਤਾਂ ਇਹ ਵੀ ਦੱਸਦੇ ਆ ਕਿ manishsisodia ਦੇ ਇਸ ਚਰਚਾ ਨੂੰ ਰੂਲ ਆਊਟ ਕਰ ਦਿੱਤਾ ਗਿਆ ਸੀ, manishsisodia ਦੀ ਚਰਚਾ ਨੂੰ ਰੂਲ ਆਊਟ ਕਰ ਦਿੱਤਾ ਗਿਆ ਸੀ ਔਰ ਸਿਆਸੀ ਚਿੰਤਕਾਂ ਦੇ ਵੱਲੋਂ ਇਹ ਵੀ ਸਵਾਲ ਚੁੱਕਿਆ ਜਾ ਰਿਹਾ ਕਿ ਇਹਨੂੰ ਰੂਲ ਆਊਟ ਕਰਨਾ ਕੀ arvindkejriwal ਦਾ ਡਰ ਹੋ ਸਕਦਾ ਆ? ਕੀ arvindkejriwal ਇਸ ਗੱਲੋਂ ਡਰਦੇ ਨੇ ਕਿ manishsisodia ਜੇ ਸੀਐਮ ਬਣ ਜਾਂਦੇ ਨੇ ਕੀ ਉਹ ਸੀਐਮ ਦੀ ਕੁਰਸੀ ਜਿਹੜੀ ਆ ਉਹਨਾਂ ਨੂੰ ਜ਼ਿਆਦਾ ਪਸੰਦ ਆ ਜਾਏਗੀ ਤੇ ਉਹ ਸ਼ਾਇਦ ਨਾ ਛੱਡਣ? arvindkejriwal ਦੀ ਸੀਐਮਸ਼ਿਪ ਨੂੰ ਲੈ ਕੇ ਹੁਣ ਤਾਂ ਬੇਹੱਦ ਸਵਾਲ ਖੜੇ ਹੋ ਰਹੇ ਨੇ ਔਰ ਇਹਨਾਂ ਸਵਾਲਾਂ ਦੇ ਵਿੱਚ ਖਾਸ ਕਰਕੇ ਘਿਰਦੇ ਨਜ਼ਰ ਆ ਰਹੇ ਨੇ arvindkejriwal। ਔਰ ਇਸੇ ਮਾਮਲੇ ਨੂੰ ਲੈ ਕੇ ਹੁਣ ਚਰਚਾ ਇਹ ਵੀ ਸ਼ੁਰੂ ਹੋ ਗਈ ਹੈ ਕਿ ਜੇ manishsisodia ਨਹੀਂ ਤਾਂ ਹੋਰ ਕੌਣ? ਕੀ ਉਹਨਾਂ ਦੀ ਥਾਂ ਦੇ ਉੱਤੇ ਹੁਣ arvindkejriwal ਦੇ ਧਰਮ ਪਤਨੀ ਯਾਨੀ ਕਿ ਸੁਨੀਤਾ ਕੇਜਰੀਵਾਲ ਸੀਐਮ ਬਣਨਗੇ ਦਿੱਲੀ ਦੇ? ਸਵਾਲ ਬੇਹੱਦ ਖੜੇ ਹੋ ਰਹੇ ਨੇ। ਤੁਹਾਨੂੰ ਕੀ ਲੱਗਦਾ? ਆਪਣੇ ਇਸ ਜਵਾਬ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ oneindiapunjabi ਤੇ।